ਸਤਿ ਸ੍ਰੀ ਅਕਾਲ ਦੋਸਤੋ, ਅੱਜ ਬਈ ਆਪਣੇ ਛੱਤ ਤੇ ਲੱਗੀ ਜਾਂਦੀ ਹੈ ਮਿੱਟੀ ਤੇ ਮਿਲਾਉਣੇ ਆ ਤੁਹਾਨੂੰ ਮਿੱਟੀ ਲਾਉਣ ਵਾਲੀ ਲੇਬਰ ਨਾਲ। ਘਰੋਂ ਤਿਆਰ ਕਰਕੇ ਲਿਆਉਂਦੇ ਆ, ਪਾਂਡੋ ਮਿੱਟੀ ਆ ਬਈ, ਬਿਲਕੁਲ ਸਿਰਾ ਮਿੱਟੀ ਆ, ਗਰੰਟੀ ਸ਼ੁਦਾ ਕੰਮ ਆ ਬਾਈਆਂ ਦਾ। ਤੇ ਲੱਗੇ ਪਏ ਆ ਬਈ ਲਾਉਣ, ਤੇ ਗਰਮੀ ਵੀ ਅੱਜ ਬਹੁਤ ਆ, ਅੱਜ ਤਾਂ ਗਰਮੀ ਬਾਹਲੀ ਸੀਗੀ ਬਈ। ਤੇ ਬਹੁਤ ਵਧੀਆ ਲਾਉਂਦੇ ਆ ਬਈ, ਅੱਧਾ ਅੱਧਾ ਇੰਚ ਲਾਉਂਦੇ ਆ, ਪੂਰੀ ਸਿਰਾ ਲਾਈ ਦਰਿਆਉਂਦੇ। ਸਤਿ ਸ੍ਰੀ ਅਕਾਲ ਬਈ।
ਹੋਰ ਬਾਈ, ਪਹਿਲਾਂ ਤਾਂ ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ,
ਸਤਿ ਸ੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਲਵ you. ਤੇ ਅੱਜ ਬਾਈ ਨਾ ਘਰੇ ਆਪਾਂ ਮਿੱਟੀ ਲਾਉਣੇ ਆ।
ਹਾਂ, ਤੈਨੂੰ ਵੀ ਸਤਿ ਸ੍ਰੀ ਅਕਾਲ।
ਆ ਪਹਿਲਾਂ ਤਾਂ ਮਿੱਟੀ ਵੀ ਚੈੱਕ ਕਰ ਲਓ, ਇੰਚ ਇੰਚ ਲਾਈ ਜਾਂਦੇ ਆ, ਪਾਂਡੋ ਮਿੱਟੀ ਆ ਬਾਈ, ਫੁੱਲ ਮੱਲ ਮੁੱਲ ਪਾ ਕੇ ਬਾਈ ਘਰੋਂ ਬਣਾ ਕੇ ਲਿਆਉਂਦੇ ਆ।
ਹਾਂ, ਲਾਈ ਬਹੁਤ ਸੋਹਣੀ ਲਾਉਂਦੇ ਆ ਬਈ। ਹੂੰ।
ਪਹਿਲਾਂ ਘਰੇ ਇਹ ਪੰਦਰਾਂ ਵੀਹ ਦਿਨ ਟੋਏ 'ਚ ਰੱਖਦੇ ਆ ਤੇ
ਹਾਂਜੀ ਬਾਈ,
ਹਾਂ, ਗਲੀ ਮਿੱਟੀ ਆ ਪੂਰੀ।
ਗਾਂ ਬਾਈ ਹੁਣ ਨਾ ਮੀਂਹਾਂ ਦੀ ਰੁੱਤ ਆ ਗਈ।
ਸਹੀ ਹੈ, ਸਹੀ ਹੈ।
ਇੱਕ ਤਾਂ ਭਾਰਾ ਮੀਂਹ ਪੈ ਵੀ ਗਿਆ ਉਹਦੇ, ਸਾਡੇ ਮਾੜੇ ਮੋਟੇ ਸਿੱਲਾ ਪੈ ਵੀ ਗਈ ਲੈਂਟਰ ਨੂੰ।
ਹਾਂ
ਤੇ ਜੇ ਬਾਈ ਕਿਸੇ ਨੇ ਮਿੱਟੀ ਲਵਾਉਣੀ ਆ ਹਨਾ, ਤੇ ਇਹ ਬਾਈ ਨਾਲ ਨਾ ਆਪਾਂ ਇਹਦਾ ਵੀਡੀਓ 'ਚ ਨੰਬਰ ਦੇਵਾਂਗੇ ਚੱਲਦੀ 'ਚ, ਤੇ ਤੁਸੀਂ ਉਹ ਨੰਬਰ ਤੇ ਨਾ ਸੰਪਰਕ ਕਰਿਓ। ਤੇ ਬਾਕੀ ਇਹ ਜਾਣਕਾਰੀ ਦਿਓ
ਬਈ, ਮਿੱਟੀ ਦੀ ਦੱਸੀ ਜਾਣਕਾਰੀ।
ਪਾਂਡੋ ਮਿੱਟੀ ਆ ਵੀਰੇ, ਮਲਨ ਰਲਿਆ ਰਲਾਇਆ ਸਾਰਾ ਕੁਝ ਵਧੀਆ ਘਰੋਂ ਤਿਆਰ ਕਰਕੇ ਲਿਆਉਂਦੇ ਆ, ਜਮਾ ਓਕੇ।
ਓਕੇ ਲਿਆਉਣੇ ਆ ਕਰਕੇ ਤੇ ਗਾਰੰਟੀ ਸ਼ੁਦਾ ਕੰਮ ਹੈ।
ਗਰੰਟੀ ਪੰਜ ਚਾਰ ਸਾਲਾਂ ਦੀ ਗਰੰਟੀ ਆ
ਕਿੰਨੇ ਚਿਰ ਦੀ ਗਾਰੰਟੀ?
ਜਮਾਂ ਬਈ ਹੈਗੀ
ਮਿੱਟੀ।
ਚਾਰ ਸਾਲ ਦੀ
ਆ।
ਹਾਂਜੀ,
ਹਾਂ ਹਾਂ
ਗਾਰੰਟੀ ਆ ਬਾਈ,
ਚਾਰ।
ਤੇ ਕੋਈ ਰੋਟੀ ਟੁੱਕ ਦਾ ਖਰਚਾ ਨੀ, ਸਭ ਕੁਛ ਆਪਦਾ ਲੈ ਕੇ ਆਉਂਦੇ ਆ, ਕੱਲੀ ਚਾਹ ਪੀਂਦੇ ਆ ਬਸ।
ਜਮਾਂ ਚਾਰ ਸਾਲ ਸਾਡਾ ਆਪਦਾ।
ਹਾਂ
ਹਾਂਜੀ,
ਠੀਕ ਆ।
ਹਾਂ,
ਉਹਦਾ ਅਗਲੇ ਦੀ ਖੁਸ਼ੀ ਹੈ ਜੇ ਕਿਸੇ ਨੇ ਖਵਾਤੀ ਬਾਈ।
ਹਾਂ, ਸਹੀ ਹੈ, ਸਹੀ ਹੈ।
ਹਾਂ, ਉਹ ਤਾਂ ਬਾਈ ਹੁਣ ਜੇ
ਨਹੀਂ
ਹਾਂ
ਦੂਰ ਦੀ ਵਾਟ ਹੋਵੇ।
ਤਕਰੀਬਨ ਲੈ ਕੇ ਤੁਰਦੇ ਆ ਨਾਲ ਅਸੀਂ, ਜਿੱਥੋਂ ਤੀਕ ਵੀ ਕਹਿ ਦੇ ਕੋਈ ਸੌ ਕਿਲੋਮੀਟਰ ਇੱਕ ਸੌ ਦਸ ਦੇ ਵਿੱਚ।
ਤੇ ਕਿੱਥੋਂ ਕੁ ਤੱਕ ਜਾਂਦੇ ਆ ਬਾਈ? ਭਾਵੇਂ ਯਾਰ ਆਦੇ।
ਖੁੱਲਾ ਬਈ ਕੰਮ ਬਾਈਆਂ ਦਾ, ਜੇ
ਠੀਕ ਆ
ਹਾਂ
ਕਿਸੇ ਨੇ ਛੱਤ ਤੇ
ਬਈ, ਖੁੱਲਾ ਚੈਲੰਜ ਹੀ ਆ ਯਾਰ।
ਹਾਂ, ਜਿਵੇਂ ਜਿਵੇਂ ਵਾਟ ਵਧੀ ਜਾਂਦੀ ਉਸ ਹਿਸਾਬ ਨਾਲ ਵੀ ਰੇਟ ਦਾ ਫਰਕ ਪੈਂਦਾ ਥੋੜਾ ਜਿਹਾ।
ਮਿੱਟੀ ਲਵਾਉਣੀ ਹੋਵੇ ਤਾਂ।
ਉਹ ਤਾਂ ਬਾਈ ਫਿਰ ਮਿਹਨਤ ਆ।
ਹਾਂ
ਤੇ ਬਾਈ ਬਣ ਕੇ ਨਾ ਇੱਕ ਹੋਰ ਗੱਲ ਆ ਵੀ ਬੰਦੇ ਵਿਚਾਰੇ ਨਾ ਕਿਰਤੀ ਕਿਸਾਨ ਆ ਹਨਾ, ਕਿਸਾਨ ਹੀ ਕਹਿ ਲੋ ਯਾਰ
ਹੂੰ
ਹੂੰ
ਆਪਣੇ ਜਦੋਂ ਮਜ਼ਦੂਰ ਭਾਈਚਾਰਾ।
ਹਾਂ,
ਹੂੰ
ਤੇ ਬਾਈ ਇਹ ਨਾ ਬਾਈਆਂ ਦਾ ਜਮਾਂ ਜ਼ੀਰੋ ਲੈਵਲ ਤੋਂ ਆ ਕੰਮ। ਤੇ ਵੱਧ ਤੋਂ ਵੱਧ ਨਾ ਵੀਡੀਓ ਸ਼ੇਅਰ ਕਰਿਓ,
ਹਾਂ, ਵਿਚਾਰਿਆਂ ਨੇ ਨਵਾਂ ਸ਼ੁਰੂ ਕੀਤਾ।
ਹਾਂਜੀ
ਘੱਟੋ ਘੱਟ ਦੋ ਕੇ ਸ਼ੇਅਰ ਹੋਣੀ ਚਾਹੀਦੀ ਹੈ ਵੀਡੀਓ। ਜੇ ਦੋ ਕੇ ਸ਼ੇਅਰ ਨਾ ਨਾ ਹੋਈ ਤਾਂ ਆਪਾਂ ਐਂ ਆਖ ਦਿਆਂਗੇ ਵੀ ਯਾਰ ਪੰਜਾਬ 'ਚ ਕੋਈ ਪੁੰਨ ਧਰਮ ਵਾਲਾ ਹਜੇ ਰਿਹਾ ਹੀ ਨਹੀਂ।
ਹਾਂ,
ਤੇ ਮੱਚਦੇ ਹੁੰਦੇ ਆ।
ਹਾਂਜੀ ਬਾਈ,
ਹਾਂ ਬਾਈ ਬਣ ਕੇ ਨਾ ਮੱਚਿਆ ਨਾ ਕਰੋ, ਰੀਸ ਕਰਿਆ ਕਰੋ।
ਹਾਂ, ਰੀਸ ਕਰੋ,
ਰੀਸ ਕਰਿਆ
ਹਾਂ
ਤੇ ਬਾਈਆਂ ਨਾਲ ਬਾਈ ਕਰਿਓ ਕਨੈਕਟ। ਤੇ ਇੱਕ ਬਾਈ ਦਾ ਆਫਰ ਹੈ ਨਿੱਕਾ ਜਿਹਾ, ਦੱਸੀ ਬਾਈ ਜਿਹੜੀ।
ਬਾਈ। ਜੇ ਕੋਈ ਗਰੀਬ ਬੰਦਾ ਜਿਹਦੇ ਕੋਲੇ ਨਹੀਂ, ਕੋਈ ਬਜ਼ੁਰਗ ਆ ਜਿਹਤੋਂ ਨਹੀਂ ਮਿੱਟੀ ਲੱਗਦੀ, ਉਹਦੇ ਫਰੀ ਮਿੱਟੀ ਲਾ ਕੇ ਜਾਵਾਂਗੇ ਬਾਈ।
ਲੈ ਵੀ ਬਹੁਤ ਵੱਡੀ ਗੱਲ ਕਰਤੀ ਬਾਈ ਨੇ ਬਈ।
ਹਾਂਜੀ ਬਾਈ,
ਬਾਈ ਬੰਦਾ ਘਰ ਦਾ ਮਾੜਾ ਚੱਲ ਜੂ, ਦਿਲ ਦਾ ਮਾੜਾ ਨਹੀਂ ਚੱਲਦਾ ਹੁੰਦਾ।
ਹਾਂ
ਜੇ ਦਿਲ ਹੈ ਨਹੀਂ ਨਾ ਬੰਦੇ 'ਚ ਤਾਂ ਜਮਾ ਖਤਮ ਹੁੰਦੀ ਹੈ ਕਹਾਣੀ।
ਹਾਂ,
ਤੇ ਮੁੰਡੇ ਨੇ ਨਾ ਬਹੁਤ ਵੱਡਾ ਦਿਲ ਕੱਢਿਆ, ਪਹਾੜ ਜਿੱਡਾ, ਪੱਲਿਓ ਪੈਸੇ ਲਾ ਕੇ ਯਾਰ ਮਿੱਟੀ ਲਾ ਕੇ ਆਉਣੀ ਬਹੁਤ ਵੱਡੀ ਗੱਲ ਆ।
ਸਹੀ ਹੈ। ਹਾਂ
ਸ਼ੇਅਰ ਵੱਧ ਤੋਂ ਵੱਧ ਕਰਿਓ ਬਾਈ, ਤੇ ਗੁੱਸਾ ਨਾ ਕਰਿਓ ਕੋਈ ਭਰਾ। ਇਹ ਅੱਜ ਨਾ ਮੈਂ ਵਿਖਾਇਆ ਹੀ ਆ ਵੀ ਜਿਹੜੇ ਬੰਦੇ ਆਦੇ ਹੁੰਦੇ ਨਾ ਬਹਿ ਕੇ ਉੱਠ ਨਹੀਂ ਸਕਦਾ ਐ ਨਹੀਂ, ਭਾਵੇਂ ਐ ਸਾਰੀ ਦਿਹਾੜੀ ਲਾਈ ਚੱਲਿਓ, ਐ ਇੱਥੋਂ ਪੱਟ ਖੜ ਜਾਂਦੇ ਆ ਮਾੜੇ ਬੰਦੇ ਦੇ ਬਾਈ, ਥੱਲੀਆਂ ਪੈ
ਹਾਂ
ਖੜ ਜਾਂਦੇ ਆ ਬਈ, ਪੈਂਦਾ।
ਜਾਂਦੀਆਂ।
ਪੈਂਦੀਆਂ।
ਹਾਂ,
ਫੜ ਜਾਂਦੇ ਆ ਬਾਈ,
ਤੇ ਮਿੱਟੀ ਬਈ ਬਹੁਤ ਸੋਹਣੀ ਲਾਈ ਆ ਬਾਈਆਂ ਨੇ।
ਇਹ ਕਈ ਥੱਲੇ ਲਿਖ ਦਿੰਦੇ ਆ ਸਰੀਰ ਕਮਾਏ ਆ ਜਾਂਦੇ, ਕੋਈ ਜ਼ਰੂਰੀ ਨਹੀਂ ਜੇ ਜਿੰਮ ਲਾਵਾਂਗੇ ਸਰੀਰ ਫੇਰ ਕਮਾਇਆ ਜਾਊ।
ਸਰੀਰ ਬਣਦਾ।
ਖੇਤੀਬਾੜੀ ਕਰੀ ਆ ਬਾਈ, ਸੂਈ ਦੇ ਨਖਾਰੇ ਵਿੱਚ ਦੀ ਕੱਢਿਆ, ਹਲ ਮੈਂ ਖਿੱਚੇ ਆ, ਕੱਦੂ ਹੱਥੀ ਮੈਂ ਕਰਿਆ,
ਹਾਂ
ਸਹੀ ਗੱਲ ਆ,
ਠੀਕ ਆ ਨਾ? ਤੇ ਘਰ ਖਾਦਾ ਪ੍ਰਮਾਤਮਾ ਨੇ, ਚਲੋ ਜੇਬ ਜਾਂ ਹਨਾ ਦੇਹ ਬਖਸ਼ੀ ਆ ਜਾਂ ਜੇਬ ਜਾਂ ਸੂਰਤ ਬਖਸ਼ੀ ਆ, ਉਹ ਤਾਂ ਉਵੇਂ ਹੀ ਰਹਿਣੀ ਆ।
ਸਹੀ ਸਹੀ ਗੱਲ ਹੈ। ਹਾਂ,
ਤੇ ਬਾਈ ਬਣ ਕੇ ਗੁੱਸਾ ਨਾ ਮੰਨਿਆ ਕਰੋ, ਰੀਸ ਕਰਿਆ ਕਰੋ।
ਹਾਂ
ਸਹੀ ਹੈ, ਸਹੀ।
ਤੇ ਲੜਾਈ ਆਪਣੀ ਕਿਸੇ ਨਾਲ ਨਹੀਂ, ਨਾ ਆਪਾਂ ਕਿਸੇ ਨੂੰ ਗਲਤ ਬੋਲ ਗਏ ਨਾ ਲੜ ਗਏ।
ਸਹੀ ਗੱਲ।
ਤੁਸੀਂ ਭਾਵੇਂ ਮੈਨੂੰ ਗਾਲਾਂ ਕੱਢੀ ਜਾਓ, ਕਿਉਂਕਿ ਜੇ ਮੈਂ ਗਾਲਾਂ ਕੱਢੂ ਮੇਰੀ ਜ਼ਬਾਨ ਗੰਦੀ ਹੋਊਗੀ।
ਸਹੀ ਗੱਲ ਹੈ।
ਤੁਹਾਡੀਆਂ ਧੀਆਂ ਭੈਣਾਂ, ਤੁਹਾਡੀਆਂ ਧੀਆਂ ਭੈਣਾਂ ਮੇਰੀਆਂ ਧੀਆਂ ਭੈਣਾਂ ਤੁਹਾਤੋਂ ਪਹਿਲਾਂ,
ਆਪਦਾ ਹੀ ਹੁੰਦਾ ਜੀ, ਆਪਦਾ ਢਿੱਡ ਹੀ ਨੰਗਾ ਹੁੰਦਾ ਬਾਈ।
ਸਹੀ ਗੱਲ ਹੈ।
ਠੀਕ ਹੈ ਨਾ? ਵੀਡੀਓ ਨੂੰ ਬਾਈ ਸ਼ੇਅਰ ਕਰਿਓ, ਗਰੀਬ ਭਰਾ ਦੀ ਵੀਡੀਓ ਆ।
ਦੱਬ ਕੇ ਸ਼ੇਅਰ ਕਰੋ।
ਹਾਂ।
ਤੇ ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।
ਵੱਧ ਤੋਂ ਵੱਧ।